ਥਾਣਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਪਿਛਲੇ ਦਿਨੀ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਚੋਰਾਂ ਨੇ ਕਰਿਆਨੇ ਦੀ ਦੁਕਾਨ ਤੇ ਹੱਥ ਸਾਫ਼ ਕਰ ਦਿੱਤਾ। ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਪੀੜਤ ਦੁਕਾਨਦਾਰ ਨੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਨੌਜਵਾਨ ਆਗੂ ਪੂਰਨ ਸਿੰਘ ਪੱਤੋ ਨੇ ਚੋਰਾਂ ਨੂੰ ਨੱਥ ਪਾਉਣ ਲਈ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇਸ ਵਕਤ ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹੈ। ਬੇਸ਼ੱਕ ਸਾਡੀਆਂ ਜਿਹੜੀਆਂ ਸਰਕਾਰਾਂ ਹੈ, ਉਹ ਕਹਿੰਦੀਆਂ ਕਿ ਬਹੁਤ ਅਮਨ ਕਾਨੂੰਨ ਹੈ ਸਾਡੇ ਰਾਜ ਦੇ ਵਿੱਚ, ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਹੈ ਬਹੁਤ ਵਧੀਆ ਹੈ, ਪਰ ਜ਼ਮੀਨੀ ਪੱਧਰ ਤੇ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ। ਜੇ ਗੱਲ ਕੀਤੀ ਜਾਵੇ, ਪੱਤੋ ਹੀਰਾ ਸਿੰਘ ਪਿੰਡ ਹੈ ਥਾਣਾ ਨਿਹਾਲ ਸਿੰਘ ਵਾਲੇ ਦਾ, ਤੇ ਪੱਤੋ ਹੀਰਾ ਸਿੰਘ ਦੇ ਵਿੱਚ ਆਏ ਦਿਨ ਨਵੀਂ ਚੋਰੀ ਜਿਹੜੀ ਚੜ੍ਹਦੇ ਦਿਨ ਅਹ, ਪਿੰਡ ਦੇ ਵਿੱਚ ਕੋਈ ਨਾ ਕੋਈ ਨਵੀਂ ਚੋਰੀ ਹੋ ਜਾਂਦੀ ਹੈ। ਅੱਜ ਇੱਥੇ ਇੱਕ ਕਰਿਆਨੇ ਦੀ ਦੁਕਾਨ ਹੈ, ਕਰਿਆਨੇ ਦੀ ਦੁਕਾਨ ਦੇ ਵਿੱਚੋਂ ਜਿਹੜੀ ਚੋਰਾਂ ਨੇ ਬੀਤੀ ਰਾਤ ਅਹ, ਚੋਰੀ ਕਰ ਲਈ ਆ ਔਰ ਜਿੰਦਾ ਭੰਨ ਕੇ, ਮੈਂ ਤੁਹਾਨੂੰ ਦਿਖਾਉਣਾ ਹੈ, ਪਹਿਲਾਂ ਆਹ ਤਾਰਾਂ ਜਿਹੜੀਆਂ ਕਟਰ ਨਾਲ ਕੱਟ ਕੇ ਉਹਨਾਂ ਨੇ ਅਹ, ਇੱਥੋਂ ਜਿਹੜਾ ਐਂਟਰ ਕਰਕੇ ਆ ਪੌੜੀ ਲਗਾਈ ਹੋਈ ਅਹ, ਉਹਨਾਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇੱਥੋਂ ਪਹਿਲਾਂ ਅਹ, ਜਿਹੜੀ ਚਗਾਠ ਭੰਨ ਕੇ ਤੇ ਅਹ, ਜਿਹੜਾ ਦੁਕਾਨ ਦਾ ਸਮਾਨ ਚੋਰੀ ਕੀਤਾ ਹੈ। ਤੇ ਦੁਕਾਨਦਾਰ ਸਾਡੇ ਨਾਲ ਵੀਰ ਮੌਜੂਦ ਨੇ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਅਗਲਾ ਅਹ, ਆਪਣਾ ਕੋਈ ਕੰਮ ਸ਼ੁਰੂ ਕਰਦਾ ਹੈ। ਜੇਕਰ ਸਰਕਾਰਾਂ ਕਹਿੰਦੀਆਂ ਕਿ ਅਸੀਂ ਆਪਣਾ ਕਿੱਤਾ ਸ਼ੁਰੂ ਕਰਦੇ ਹਾਂ, ਕੋਈ ਗਰੀਬ ਬੰਦਾ ਅਹ, ਤਿਲ ਫੁੱਲ ਜੋੜ ਕੇ ਆਪਣਾ ਕੰਮ ਸ਼ੁਰੂ ਕਰਦਾ ਹੈ, ਤਾਂ ਅਹ, ਜਦੋਂ ਅਜਿਹੀ ਵਾਰਦਾਤ ਹੋ ਜਾਂਦੀ ਹੈ ਤਾਂ ਇਹਨਾਂ ਨੂੰ ਅਹ, ਕਿਤੇ ਵੀ ਨਿਆਂ ਨਹੀਂ ਮਿਲਦਾ। ਬਾਈ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਇਹ ਦੁਕਾਨ ਤੁਹਾਡੀ ਹੈ?
ਹਾਂਜੀ ਸਰ।
ਕਾਹਦੀ ਦੁਕਾਨ ਹੈ?
ਕਰਿਆਨੇ ਦੀ।
ਤੇ ਅਹ, ਕਦੋਂ ਦੀ ਘਟਨਾ ਇਹ?
ਮੈਂ ਤਾਂ ਸਵੇਰੇ ਆ ਕੇ ਦੇਖਿਆ ਸੀ ਸਰ।
ਤੇ ਸਵੇਰੇ ਆ ਕੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸੱਤ ਕੁ ਵਜੇ, ਸੱਤ ਸੱਤ ਕੁ ਵਜੇ, ਮਤਲਬ ਸਾਢੇ ਛੇ ਸੱਤ ਵਜੇ ਦੀ ਗੱਲ।
ਅੱਛਾ।
ਹਾਂਜੀ।
ਤੇ ਕੀ ਕੁਛ ਚੋਰੀ ਹੋਇਆ?
ਖੰਡ ਹੈ, ਘਿਓ ਹੈ, ਗੋ- ਅਹ ਆਪਣਾ ਗੁੜ ਹੈ ਤੇ ਤੇਲ, ਸਭ ਸਮਾਨ ਅੰਦਰ ਜਿਵੇਂ ਤੁਹਾਡੇ ਕੋਲੇ ਪਿਆ। ਤੇ ਨਗਦੀ।
ਜਿੰਨਾ ਰੋਜ਼ਾਨਾ ਨਗਦੀ ਵੀ ਹੋਈ ਹੈ?
ਹਾਂ, ਨਗਦੀ ਵੀ ਚਾਰ ਹਜ਼ਾਰ ਦੇ ਲਗਭਗ ਸੀਗੀ ਜੀ।
ਅੱਛਾ।
ਹਾਂਜੀ।
ਤੇ ਇਹ ਜਿਹੜਾ ਅ, ਜਿੰਦਾ ਭੰਨਿਆ ਹੈ, ਇਹ ਮਤਲਬ ਇਹ ਚਗਾਠ ਹੀ ਭੰਨਤੀ ਉਹਨਾਂ ਨੇ?
ਹਾਂ, ਚਗਾਠ ਹੀ ਸੀ। ਜਦੋਂ ਮੈਂ ਆ ਕੇ ਦੇਖਿਆ ਉਦੋਂ ਖੁੱਲ੍ਹਾ ਖੁੱਲ੍ਹਾ ਹੀ ਪਿਆ ਸੀਗਾ।
ਖੁੱਲਾ ਪਿਆ ਸੀਗਾ?
ਹਾਂਜੀ, ਭੰਨਿਆ ਹੋਇਆ ਸੀ, ਹਾਂਜੀ।
ਅੱਛਾ, ਸਿਲੰਡਰ ਵਗੈਰਾ ਵੀ ਲੈ ਗਏ?
ਹਾਂ, ਇੱਕ ਪਿਆ ਸੀਗਾ ਸਿਲੰਡਰ ਦੇ ਨਾਲ।
ਭਰਿਆ ਹੋਇਆ ਸੀਗਾ?
ਉਹ ਮੇਰਾ ਪੱਕਾ ਤਾਂ ਨਹੀਂ ਕਹਿ ਸਕਦਾ ਵੀ ਖਾਲੀ ਜਾਂ ਭਰੇ ਪਏ ਸੀ, ਦੋ ਤਿੰਨ ਹੁੰਦੇ ਆ।
ਅੱਛਾ।
ਲੋੜ ਪਈ ਨਾ ਅਸੀਂ ਭਰਵਾ ਲੈਂਦੇ ਆ ਆਪਦੇ ਹਿਸਾਬ।
ਹੂੰ।
ਹਾਂਜੀ।
ਜੇ ਕੁੱਲ ਮਿਲਾ ਕੇ ਦੇਖਿਆ ਜਾਵੇ, ਇਹ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਪੰਤਾਲੀ ਪੰਜਾਹ ਸੱਠ ਹਜ਼ਾਰ ਦੇ ਕਰੀਬ ਨੁਕਸਾਨ ਹੋ ਗਿਆ।
ਅੱਛਾ, ਤੁਸੀਂ ਇਸ ਸੰਬੰਧੀ ਜਿਹੜੀ ਥ- ਸੰਬੰਧਿਤ ਥਾਣੇ ਨੂੰ ਦਰਖਾਸਤ ਦੇ ਦਿੱਤੀ ਹੈ?
ਹਾਂਜੀ ਸਰ, ਦੇ ਰਹੇ ਜੀ।
ਤੇ ਮੌਕਾ ਵੇਖਣ ਕੋਈ ਅਧਿਕਾਰੀ ਆਏ?
ਹਜੇ ਤਾਂ ਨਹੀਂ, ਉਹ ਕਹਿੰਦੇ ਸੀ ਸ਼ਾਮ ਨੂੰ ਆ ਕੇ ਦੇਖ ਲਈ।
ਅੱਛਾ, ਮਤਲਬ ਅੱਜ ਸਾਰਾ ਦਿਨ ਕੋਈ ਨਹੀਂ ਆਇਆ ਅਧਿਕਾਰੀ?
ਹਾਂਜੀ। ਨਹੀਂ, ਉਹ ਕਹਿੰਦੇ ਸੀ ਵੀ ਮੁਲਾਜ਼ਮ ਰੈਲੀ ਤੇ ਗਏ ਹੋਏ ਅੱਜ ਤੇ ਵੀ ਆ ਕੇ ਅਸੀਂ ਸ਼ਾਮ ਨੂੰ ਦੇਖਾਂ।
ਜੀ, ਤੇ ਅਹ, ਉਹਨਾਂ ਨੇ ਅਹ, ਜਿਹੜਾ ਅਹ, ਅਸੀਂ ਦੇਖਿਆ ਇੱਕ ਔਜ਼ਾਰ ਵੀ, ਇੱਕ ਸਰੀਆ ਜਿਹਾ ਤੇ ਉਹ ਉਹ ਕਰਦ ਪਈ ਹੈ, ਇਹ ਵੀ ਅਹ, ਚੋਰਾਂ ਦੀ ਹੈ?
ਹਾਂਜੀ। ਹਾਂ, ਉਹਨਾਂ ਲਈ ਹੈ ਜੀ।
ਇਹਦੇ ਨਾਲ ਭੰਨਿਆ ਗਿਆ?
ਹਾਂ, ਇਸੇ ਨਾਲ ਹੀ ਭੰਨਿਆ ਜੀ।
ਹੂੰ, ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਨਹੀਂ, ਸਾਨੂੰ ਤਾਂ ਕੋਈ ਸ਼ੱਕ ਨਹੀਂ ਕਿਸੇ ਤੇ ਜੀ।
ਅੱਛਾ, ਤੇ ਮੀਡੀਆ ਜ਼ਰੀਏ ਤੁਸੀਂ ਕੀ ਅਪੀਲ, ਕੀ ਮੰਗ ਕਰਨੀ ਚਾਹੁੰਦੇ ਹੋ?
ਹਾਂਜੀ। ਵੀ ਹੁਣ ਜੀ ਸਾਡਾ ਨੁਕਸਾਨ ਹੋਇਆ, ਜੇ ਕਿਤੇ ਸਾਡਾ ਨੁਕਸਾਨ ਜਿੰਨਾ ਹੋਇਆ ਉਹਨੇ ਭਰਪਾਈ ਹੋ ਜੇ ਤਾਂ ਸਾਡਾ ਕੰਮ ਚੱਲਦਾ ਰਹੂਗਾ, ਨਹੀਂ ਤਾਂ ਤੁਹਾਨੂੰ ਪਤਾ ਗਰੀਬ ਆਦਮੀ ਦਾ ਤਾਂ ਨੁਕਸਾਨ ਹੋਇਆ ਔਖਾ ਬਹੁਤ ਹੋ ਜੂਗਾ ਜੀ।
ਹੂੰ ਹੂੰ
ਅੱਗੇ ਲੋਨ ਵਗੈਰਾ ਚੱਕ ਕੇ ਤਾਂ ਅੱਗੇ ਟਾਈਮ ਪਾਸ ਕੀਤੇ।
ਅੱਛਾ, ਲੋਨ ਚੱਕ ਕੇ ਅ, ਜਿਹੜੀ ਦੁਕਾਨ ਸ਼ੁਰੂ ਕੀਤੀ ਸੀ।
ਹਾਂਜੀ।
ਹੂੰ ਸੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ।
ਹਾਂ।
ਬਈ ਜੀ, ਅਹ, ਜਿਹੜੀ ਇਹ ਚੋਰੀ ਹੋਈ ਹੈ, ਕਿਉਂਕਿ ਪੱਤੋ ਹੀਰਾ ਸਿੰਘ ਦੇ ਵਿੱਚ ਪਹਿਲਾਂ ਵੀ ਕਈ ਚੋਰੀਆਂ ਹੋ ਚੁੱਕੀਆਂ ਹਨਾ, ਤੇ ਇਹ ਜਿਹੜੀ ਚੋਰੀ ਹੋਈ ਹੈ, ਤੁਸੀਂ ਇੱਥੇ ਅਹ, ਗੁਆਂਢੀ ਰਹਿੰਦੇ ਹੋ ਨੇੜੇ?
ਹਾਂਜੀ ਹਾਂਜੀ। ਹਾਂਜੀ, ਸਾਡਾ ਘਰ ਇੱਧਰ ਪਰੇ ਨਿਹਾਲ ਸਿੰਘ ਵਾਲੀ ਸ- ਮੇਛੀ ਵਾਲੀ ਸੜਕ ਤੇ ਰਹਿ ਜਾਂਦਾ।
ਤੁਹਾਨੂੰ ਕੀ ਲੱਗਦਾ ਹੈ ਵੀ ਇਹ ਜਿਹੜੇ ਕੌਣ ਹੋ ਸਕਦੇ ਆ ਚੋਰ ਜਾਂ ਕੀ ਅਹ, ਇਹ ਕੀ ਕਹਿਣਾ ਚਾਹੋਗੇ ਇਸ ਬਾਰੇ?
ਚੋਰ ਤਾਂ ਹੁਣ ਐ ਕੁਝ ਕਹਿ ਨਹੀਂ ਸਕਦੇ ਜੀ ਚੋਰਾਂ ਬਾਰੇ, ਪਰ ਚੋਰੀਆਂ ਤਾਂ ਆਏ ਤਾਂ ਨਹੀਂ ਹੁੰਦੀਆਂ ਰਹਿੰਦੀਆਂ।
ਹੂੰ
ਹੁਣ ਆਪਾਂ ਨੂੰ ਕੀ ਪਤਾ ਜੀ ਕੌਣ ਕਿਹੜਾ ਚੋਰ ਸੀ, ਕੌਣ ਸੀ।
ਤੁਹਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਕਈ ਚੋਰੀਆਂ ਹੋ ਗਈਆਂ ਹਨਾ?
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਵਿੱਚ ਵੀ ਹੋ।
ਉਹ ਉਹ ਵੀ ਚੋਰ ਫੜੇ ਨਹੀਂ ਗਏ?
ਨਹੀਂ ਫੜਿਆ ਗਿਆ ਜੀ, ਹਲੇ ਤੱਕ ਕੋਈ ਨਹੀਂ ਫੜਿਆ ਗਿਆ ਜੀ ਚੋਰ।
ਹੂੰ ਕਿਤੇ ਨਾ ਕਿਤੇ ਜਿਹੜੀ ਅਹ, ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਹੁੰਦੇ ਆ, ਕਿਉਂਕਿ ਅਹ, ਪੱਤੋ ਹੀਰਾ ਸਿੰਘ ਦੇ ਵਿੱਚ ਪਹਿਲਾਂ ਵੀ ਬਹੁਤ ਚੋਰੀਆਂ ਹੋ ਚੁੱਕੀਆਂ, ਭਾਵੇਂ ਉਹ ਮੋਟਰਾਂ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਸੀਗੀ, ਉਸ ਤੋਂ ਬਾਅਦ ਵੀ ਅਹ, ਬਹੁਤ ਚੋਰੀਆਂ ਹੋਈਆਂ, ਪਰ ਹਾਲੇ ਤੱਕ ਜਿਹੜਾ ਕਾਨੂੰਨ ਦੇ ਹੱਥ ਖਾਲੀ ਹੈ, ਕੋਈ ਵੀ ਚੋਰ ਹੈ ਜਿਹੜੇ ਫੜੇ ਨਹੀਂ ਗਏ। ਇਸੇ ਕਰਕੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਚੋਰਾਂ ਦਾ ਹੌਸਲਾ ਵੱਧਦਾ ਹੈ ਨਾ?
ਹੌਸਲਾ ਤਾਂ ਵਧਿਆ ਵਾ ਜੀ। ਦੇਖੋ, ਅਹ ਜਿਹੜਾ ਮਿਸਤਰੀ ਸੀਗਾ ਮੋਟਰਾਂ ਦੀ ਦੁਕਾਨ ਦੇ ਉੱਤੇ, ਉਹਦਾ ਸਮਾਨ ਲੈ ਕੇ ਗਿਆ ਤੇ ਉਹ ਵਿਚਾਰੇ ਦਾ ਲ- ਜਿਹੜੀਆਂ ਗਾਹਕਾਂ ਦੀਆਂ ਮੋਟਰਾਂ ਪਈਆਂ ਸੀ, ਉਹ ਹਲੇ ਤੱਕ ਭਰਪਾਈ ਨਹੀਂ ਹੋਈ ਉਹਦੇ ਕੋਲੋਂ ਤੇ ਨਾ ਹੀ ਉਹਨੂੰ ਹਲੇ ਤੱਕ ਕੋਈ ਨਿਆਂ ਮਿਲਿਆ।
ਹੂੰ ਹੂੰ ਬਹੁਤ ਵੱਡਾ ਨੁਕਸਾਨ ਹੋਇਆ ਸੀ ਉਹਦੇ।
ਪ੍ਰਸ਼ਾਸਨ ਵੀ ਬਹੁਤ ਵੱਡਾ ਨੁਕਸਾਨ ਹੋਇਆ ਜੀ ਉਹਦਾ ਤਾਂ।
ਹੂੰ
ਮੋਟਰਾਂ ਲੈ ਗਈਆਂ, ਤਾਂਬੇ ਦੀਆਂ ਤਾਰਾਂ ਪਈਆਂ ਸੀ ਕਿੰਦੂ ਦੁਕਾਨ ਦੇ ਵਿੱਚ, ਉਹ ਵੀ ਲੈ ਗਏ ਚੱਕ ਕੇ ਤੇ ਹਲੇ ਤੱਕ ਉਹਨੂੰ ਨਿਆਂ ਕੋਈ ਮਿਲਿਆ ਨਹੀਂ ਜੀ।
ਹੂੰ ਸਾਡੇ ਨਾਲ ਨੌਜਵਾਨ ਆਗੂ ਅਹ, ਪੂਰਨ ਸਿੰਘ ਜੀ ਮੌਜੂਦ ਹੈ। ਪੂਰਨ ਸਿੰਘ ਜੀ, ਅਹ, ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜੀ ਦੁਕਾਨ ਦੇ ਉੱਪਰ ਰਾਤ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਅਹ ਭਰਾ ਜੀ, ਗੱਲ ਇਦਾਂ ਹੈ, ਚੋਰੀਆਂ ਦਾ ਤਾਂ ਮਸਲਾ ਦਿਨੋਂ ਦਿਨ ਵੱਧ ਰਿਹਾ ਹੈ।
ਹੂੰ
ਮਤਲਬ ਅੱਜ ਸਵੇਰ ਮਾਰਨਿੰਗ ਜਦੋਂ ਉੱਠੇ ਆ ਅਸੀਂ, ਮੇਰੇ ਕੋਲੇ ਇਹ ਮੇਰੇ ਚਾਚਾ ਜੀ ਲੱਗਦੇ ਆ, ਇਹ ਮੇਰੇ ਕੋਲੇ ਆਏ, ਕਹਿੰਦੇ ਵੀ ਦੁਕਾਨ ਦੇ ਵਿੱਚ ਆ ਕੰਮ ਹੋ ਚੁੱਕਿਆ ਏ। ਜਦੋਂ ਆ ਕੇ ਅਸੀਂ ਮੌਕਾ ਦੇਖਿਆ ਤਾਂ ਕਾਫੀ ਸਮਾਨ ਖਿਲਰਿਆ ਪਿਆ ਸੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਬੋ- ਬੋਲਿਆ ਵੀ ਆਪਾਂ ਹੁਣ ਕੀ ਕਰਨਾ ਚਾਹੀਦਾ ਏ।
ਹੂੰ
ਤੇ ਫਿਰ ਮੈਂ ਬਾਈ ਜੀ ਭਾਰਤੀ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਕੇਰਾਂ ਤੁਸੀਂ ਰਿਪੋਰਟ ਦਰਜ ਕਰਾਓ।
ਹੂੰ।
ਤੇ ਮੈਂ ਮੌਂਸੀ ਸਾਹਿਬ ਨੂੰ ਫੋਨ ਲਾਇਆ, ਮੌਂਸੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਵੀ ਆਪਾਂ ਮੌਕਾ ਆ ਕੇ ਦੇਖਾਂਗੇ।
ਹੂੰ।
ਠੀਕ ਆ, ਉਹਨਾਂ ਨੇ ਆਪਣੀ ਪੂਰੀ ਸੁਣਵਾਈ ਕੀਤੀ ਹੈ। ਬਾਕੀ ਐਸਐਚਓ ਸਾਹਿਬ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਕਿ ਮੌਕਾ ਦੇਖ ਕੇ ਜਿੱਦਾਂ ਦੀ ਕਾਰਵਾਈ ਬਣਦੀ ਹੋਊਗੀ ਕਰਾਂਗੇ।
ਤੇ ਇੱਥੇ ਆਸ-ਪਾਸ ਕੋਈ ਸੀਸੀਟੀਵੀ ਕੈਮਰੇ ਵਗੈਰਾ ਨਹੀਂ ਲੱਗੇ ਹੋਏ?
ਹਾਂ, ਮੇਰੀ ਆਪਣੀ ਕੋਠੀ ਦੇ ਵਿੱਚ ਲੱਗੇ ਹੋਏ ਆ। ਬਾਕੀ ਮੈਂ ਵੀ ਅੱਜ ਨਾ ਅਹ, ਤੁਹਾਨੂੰ ਪਤਾ ਹੀ ਹੈ ਰੈਲੀ ਤੇ ਸੀਗੇ, ਤੇ ਮਤਲਬ ਹੁਣ ਚੈੱਕ ਕਰਦੇ ਆ ਵੀ ਕੀ ਨਿਕਲਦਾ।
ਸੋ ਅਹ, ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਅਹ, ਚੋਰੀਆਂ ਦੀਆਂ ਘਟਨਾਵਾਂ ਹਲਕਾ ਨਿਹਾਲ ਸਿੰਘ ਵਾਲਾ, ਥਾਣਾ ਨਿਹਾਲ ਸਿੰਘ ਵਾਲਾ ਦੇ ਅਧੀਨ ਜਿੰਨੇ ਪਿੰਡ ਆਉਂਦੇ ਆ, ਚੋਰੀਆਂ ਦੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਔਰ ਇਹਨਾਂ ਨੂੰ ਲਗਾਮ ਕੋਈ ਨਹੀਂ ਲੱਗ ਰਹੀ। ਪੱਤੋ ਹੀਰਾ ਸਿੰਘ ਦੀ ਜੇ ਗੱਲ ਕੀਤੀ ਜਾਵੇ, ਪੱਤੋ ਹੀਰਾ ਸਿੰਘ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਵੱਡੀਆਂ ਘਟਨਾਵਾਂ ਹੋ ਚੁੱਕੀਆਂ। ਸ਼ੈਲਰ ਦੇ ਵਿੱਚ ਇੱਥੇ ਚੋਰ ਫੜੇ ਗਏ ਸੀ। ਇਸ ਤੋਂ ਇਲਾਵਾ ਅਹ ਜਿਹੜੀ ਮੋਟਰਾਂ ਦੀ ਦੁਕਾਨ ਤੇ ਵੱਡੀ ਚੋਰੀ ਹੋਈ। ਇਸ ਉਸ ਤੋਂ ਬਿਨਾਂ ਹੋਰ ਵੀ ਕਈ ਦੁਕਾਨਾਂ ਦੇ ਜਿਹੜੇ ਸ਼ਟਰ ਭੰਨੇ ਗਏ, ਚੋਰੀਆਂ ਹੋਈਆਂ, ਪਰ ਉਹ ਚੋਰਾਂ ਨੂੰ ਲਗਾਮ ਹੈ ਜਿਹੜੀ ਨਹੀਂ ਲੱਗੀ, ਜਿਸ ਕਰਕੇ ਚੋਰਾਂ ਦੇ ਹੌਸਲੇ ਆ ਦਿਨੋਂ ਦਿਨ ਜਿਹੜੇ ਵੱਧਦੇ ਜਾ ਰਹੇ ਆ। ਤੇ ਅੱਜ ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਆ ਕਿ ਰਾਤ ਨੂੰ ਜਿਹੜੀ ਇਹ ਤਾਰ ਕੱਟ ਕੇ ਇਹਨਾਂ ਨੇ ਆਪਣੀ ਅ, ਜਿਹੜੀ ਸੁਰੱਖਿਆ ਲਈ ਤਾਰ ਲਗਾਈ ਹੋਈ ਸੀ, ਅ, ਅ, ਨਕੀਲੀ ਤਾਰ ਲੱਗੀ ਹੋਈ ਸੀ, ਉਹ ਕੱਟ ਕੇ ਤੇ ਅ, ਇੱਥੇ ਚੋਰ ਦਾਖਲ ਹੁੰਦੇ ਆ ਰਾਤ ਨੂੰ, ਸਿਲੰਡਰ ਤੋਂ ਇਲਾਵਾ ਹੋਰ ਸੌਦਾ ਪੱਤਾ, ਨਗਦੀ ਜਿਹੜੀ ਲੈ ਕੇ ਤੇ ਰਾਤ ਨੂੰ ਰਫੂ ਚੱਕਰ ਹੋ ਜਾਂਦੇ ਆ। ਤੇ ਉਹਨਾਂ ਦੇ ਔਜ਼ਾਰ ਮੈਂ ਤੁਹਾਨੂੰ ਦਿਖਾਉਣਾ ਹੈ। ਅ, ਇਹ ਦੋ ਔਜ਼ਾਰ ਹੈ ਜਿਹੜੇ ਚੋਰ ਇੱਥੇ ਭੁੱਲ ਕੇ ਗਏ ਆ। ਦੁਕਾਨਦਾਰ ਦਾ ਕਹਿਣਾ ਹੈ ਕਿ ਇਹ ਸਾਨੂੰ ਅ, ਜਿਹੜੀ ਇਹ ਸਰੀਆ ਹੈ ਇਹ ਅ, ਕੰਧ ਦੇ ਬਾਹਰੋਂ ਪਿਆ ਹੋਇਆ ਮਿਲਿਆ ਤੇ ਇਹ ਚਾਕੂ ਜਿਹੜਾ ਕਰਦ ਕਹਿ ਲਈਏ, ਚਾਕੂ ਕਹਿ ਲਈਏ, ਇਹ ਜਿਹੜੀ ਇੱਥੇ ਅ, ਪਈ ਹੋਈ ਮਿਲੀ ਹੈ। ਹੁਣ ਅ, ਪੁਲਿਸ ਅਧਿਕਾਰੀਆਂ ਨੂੰ ਅ, ਇਹਨਾਂ ਨੇ ਅਪੀਲ ਕੀਤੀ ਹੈ ਕਿ ਸਾਨੂੰ ਅ, ਇਨਸਾਫ ਦਿਵਾਇਆ ਜਾਵੇ ਅ, ਸਵੇਰ ਤੋਂ ਲੈ ਕੇ, ਕਿਉਂਕਿ ਅ, ਕੁਝ ਸਿਆਸੀ ਗਤੀਵਿਧੀਆਂ ਕਰਕੇ ਜਿਹੜਾ ਅੱਜ ਪੁਲਿਸ ਅ, ਜਿਹੜੇ ਅਫੀਸ਼ੀਅਲ ਹੈ ਉਹ ਬਿਜ਼ੀ ਸੀਗੇ, ਪਰ ਉਹਨਾਂ ਦਾ ਕਹਿਣਾ ਕਿ ਅਸੀਂ ਮੌਕਾ ਦੇਖਾਂਗੇ। ਔਰ ਪਰਿਵਾਰ ਨੇ ਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਵੀ ਚੋਰ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਵੇ। ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਪੱਤੋ ਹੀਰਾ ਸਿੰਘ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।